ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆ ਜੀ ਮਲਕਪੁਰ ਮਹਾਰਾਸ਼ਟਰ ਚ, ਯਾਤਰਾ ਕਰਦੇ ਹੋਏ ਸ੍ਰੀ ਸੱਚਖੰਡ ਸ੍ਰੀ ਹਜੂਰ ਸਾਹਿਬ ਦੀ। ਇਹ ਰਸਤੇ 'ਚ ਪੈਂਦਾ ਜੀ ਮਹਾਰਾਸ਼ਟਰ 'ਚ ਮਲਕਪੁਰ। ਇਹ ਗੁਰੂ ਘਰ ਦਾ ਆਪਣਾ ਬਾਗ ਹੈ ਕੇਨੂਆਂ ਦਾ। ਸੇਵਾਦਾਰ ਸੇਵਾ ਕਰਨ ਲੱਗੇ ਹੋਏ ਨੇ, ਵਾਹ ਵਾਹਾਈ ਕਰਨ ਲੱਗੇ ਹੋਏ ਨੇ।
ਉਹ ਉਰੇ ਗੁਰੂ ਗੋਬਿੰਦ ਸਿੰਘ ਨੇ ਉਹ ਲਿਆ ਤਾ, ਦਮ ਲਿਆ ਤਾ ਉਰਾ ਆ ਕੇ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦਮ ਲਿਆ ਸੀਗਾ ਆ ਕੇ।
ਇਹ ਗੁਰਦੁਆਰੇ ਕਾ ਨਾਮ ਦਮਦਮਾ ਸਾਹਿਬ ਆ। ਤੇ ਮਿੱਟੀ ਨਾ ਇਸ ਤਰ੍ਹਾਂ ਬਾਣ ਦੇਖਿਓ ਕਿਵੇਂ ਦਾ, ਉਹ ਬਾਜਰੀ ਹੈ। ਉਹ ਦੇਖਣ ਨੂੰ ਬਾਈ ਗਿੱਲੀ ਲੱਗਾ ਆ, ਦੇਖੀ ਲੈ, ਫੁੱਟਦੀ ਵੀ ਨਹੀਂ।
ਜਮਾ ਸੁੱਕੀ ਮਿੱਟੀ।
ਜਮੀ ਸੁੱਕੀ।
ਵਿੱਚ ਬਾਜਰੀ ਦੀ ਰੌਂਸ ਹੈ ਚ।
ਹਾਂ, ਬਾਜਰੀ ਕੀ ਰੌਂਸ ਹੈ ਬਾਈ। ਦੇਖਣ ਨੂੰ ਲੱਗਾ ਵੀ ਗਿੱਲੀ ਹੈ, ਜਿਹਨੂੰ ਗਿੱਲੀ ਹੈ, ਪਰ ਗਿੱਲੀ ਨਹੀਂ ਹੈਗੀ। ਜਮੀ ਸੁੱਕੀ, ਪੈਰਾਂ ਮਾ ਗੜਾ ਰੋੜੀਆਂ। ਬਾਜਰੀ ਹੈ, ਕਿਸੇ ਕੀ ਬਾਜਰੀ। ਹਾਂ, ਬਾਬਾ ਜੀ ਇੱਧਰ ਗੰਡੇ ਲੱਗ ਰਿਹਾ, ਸੇਵਾ ਲੱਗ ਰਹੀ ਹੈ ਬਾਈ ਗੰਡੇ ਲਾਣ ਕੀ। ਚੱਲ ਰਹੇ ਗੰਡੇ ਲੱਗ ਰਿਹਾ ਲਾਣਾ। ਹੋਰ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਬਾਬਾ ਜੀ ਲੱਗ ਰਹੇ ਗੰਡੇ ਲਾਣਾ। ਪਿਆਜ਼ ਆ, ਆਓ ਅਸੀਂ ਗੰਡੇ।
ਹੋ ਜਾਣਾ ਪੂਰਾ।
ਅੱਛਾ, ਹੋ ਜਾ ਬਾਬਾ ਜੀ।
ਦੁਬਾਰੇ ਹੋਰ ਲਗਾਣਾ ਕੇਰਾਂ।
ਅੱਛਾ, ਪਾਣੀ ਲਾਓਗੇ ਹੁਣੇ ਬਾਬਾ ਜੀ ਇਹਨਾਂ ਨੂੰ?
ਦੇਖਦੇ ਆ, ਪਾਣੀ ਲਾ ਕੇ, ਜੇ ਪਾਣੀ ਲੱਗੂਗਾ ਤਾਂ।
ਨਾ, ਉਹ ਪਾਣੀ ਤਾਂ ਲਾਉਂਦੇ ਹੋਣੇ ਲਾ ਕੇ।
ਨਹੀਂ, ਪਾਣੀ ਤੋਂ ਬਗੈਰ ਵੀ ਹੋ ਜਾਂਦੇ ਆ।
ਅੱਛਾ ਜੀ।
ਪਾਣੀ ਲਾਂਦੀ ਆ ਫੁਹਾਰਿਆਂ ਨਾਲ। ਪਾਣੀ ਤਾਂ ਲੱਗੂਗਾ ਬਾਬਾ, ਜਿਹੜੀ ਚੀਜ਼ ਲੱਗੀ ਆ।
ਆਹੋ, ਪਾਣੀ ਮਾਤਾ ਹੀ ਕਹਿੰਦਾ ਪਾਣੀ।
ਜ਼ਿਮੀਂਦਾਰਾਂ ਦੇ ਬੰਦੇ ਆ, ਅਸੀਂ ਕਿਹੜੇ ਕਿਤੇ ਦੂਏ ਆ। ਹੈਂ?
ਨਹੀਂ, ਨਹੀਂ, ਮੈਨੂੰ ਆਖੀ ਪਾਣੀ ਤਾਂ ਲਾਉਂਗੇ ਪਿੱਛੋਂ ਮੈਂ।
ਮੈਂ ਕਿਤੇ ਬਾਹਮਣਾਂ ਚੋਂ ਤਾਂ ਨਹੀਂ ਆਏ?
ਨਾ, ਸ਼ਾਇਦ ਜ਼ਿਮੀਂਦਾਰਾਂ ਚ ਆ।
ਠੀਕ ਹੈ, ਫਿਰ ਤਾਂ ਮੈਂ ਕਿਹਾ ਊਂ ਅੰਦਾਜ਼ਾ ਹੋ ਜਾਂਦਾ ਬੰਦੇ ਨੂੰ।
ਨਾ, ਨਾ, ਨਾ।
60 ਗੰਢਾ, 60 ਦਿਨਾਂ ਚ ਪੱਕਦਾ ਇਹ।
ਅੱਛਾ। ਦੂਰ ਤੁਹਾਨੂੰ ਲੱਗਣਾ ਗਿੱਲੀ ਮਿੱਟੀ ਹੈ।
ਦੂਰੋਂ ਏਦਾਂ ਲੱਗਦੀ।
ਹਾਂ।
ਮੈਂ ਬਣਾਉਣਾ ਬਾਬਾ ਜੀ,
ਹਾਂ, ਇਹਨੂੰ ਗਿੱਲੀ ਮਿੱਟੀ ਹੈ। ਹੈਂ? ਬਣਾ ਦੇ, ਬਣਾ ਦੇ, ਬਣਾ ਦੇ। ਤੇ ਉਹ ਬਾਬਾ ਇੱਕ ਬਾਈ ਪਿਆਜ਼ ਲੱਗ ਰਿਹਾ ਪੱਟਣਾ, ਥੋਮ। ਤੇ ਇੱਧਰ ਬਾਈ ਇੱਕ ਬਾਬਾ ਕਰਾਇਆ ਲੱਗ ਰਿਹਾ, ਟਾਇਲਾਂ ਵਿੱਚ ਪੱਟੀ ਵਸਾ ਰੱਖੀ ਹੈ, ਪੱਧਰ ਲੱਗ ਰਿਹਾ ਕਰਨ। ਹਾਂ।